ਫਾਜ਼ਿਲਕਾ ਦੇ ਸਰਹੱਦੀ ਇਲਾਕੇ ਦੇ ਲੋਕਾਂ ਨੂੰ ਇਹਨਾਂ ਦਿਨਾਂ ਵਿੱਚ ਹੜ੍ਹ ਦੀ ਮਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਨਾਲ ਇਲਾਕੇ ਦੇ ਲੋਕਾਂ ਦੀਆਂ ਫਸਲਾਂ ਦੇ ਨਾਲ-ਨਾਲ ਕਈ ਥਾਵਾਂ ਤੇ ਮਕਾਨਾਂ ਦਾ ਵੀ ਭਾਰੀ ਨੁਕਸਾਨ ਹੋ ਰਿਹਾ ਹੈ। ਹੜ੍ਹ ਨਾਲ ਬਹੁਤ ਸਾਰੇ ਨੀਵੇਂ ਇਲਾਕਿਆਂ 'ਚ ਪਾਣੀ ਭਰ ਜਾਣ ਕਾਰਨ ਉੱਥੇ ਭਾਰੀ ਨੁਕਸਾਨ ਹੋ ਰਿਹਾ ਹੈ। ਇਸ ਦੌਰਾਨ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਸਰਕਾਰ ਤੋਂ ਇੱਥੇ ਹੜ੍ਹ ਨਾਲ ਪ੍ਰਭਾਵਿਤ ਲੋਕਾਂ ਦੀਆਂ ਮੁਸ਼ਕਲਾਂ ਦਾ ਕੋਈ ਪੱਕਾ ਹੱਲ ਕਰਨ ਦੀ ਮੰਗ ਕੀਤੀ ਜਾ ਰਹੀ ਹੈ।
ਇਹ ਜੀ ਬੁੱਢਾ ਨਾਲਾ ਕਹਿੰਦੇ ਆ ਇਹਨੂੰ, ਤੇ ਜਦੋਂ ਵੀ ਪਾਣੀ ਵੱਧ ਜਾਂਦਾ ਹੈ ਤੇ ਇੱਥੇ ਕਾਫੀ ਜ਼ਿਆਦਾ ਫਸਲਾਂ ਦਾ ਨੁਕਸਾਨ ਹੋ ਜਾਂਦਾ। ਇੱਕ ਹਜ਼ਾਰ ਤੋਂ ਏਕੜ ਇਹ ਨਾਲੇ ਨਾਲੇ ਵਿੱਚ ਸਮਾ ਜਾਂਦੀ ਫਸਲ। ਤੇ ਮਾਤਮ ਨਗਰ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਵਿੱਚ ਇਹ ਇਹਦੀ ਮਾਰ ਪੈਂਦੀ ਦੋ ਨੰਬਰ ਚੌਕੀ ਦੇ ਨਾਲ। ਇੱਥੇ ਇੱਕ ਹਜ਼ਾਰ ਫਸਲ ਖਰਾਬ ਹੋ ਗਈ ਲਗਭਗ। ਇਹਦੇ ਵਿੱਚ ਝੋਨਾ ਹੀ ਹੈ ਜ਼ਿਆਦਾਤਰ, ਉਸ ਤੋਂ ਬਾਅਦ ਕੋਈ ਥੋੜੇ ਬਹੁਤੇ ਪ- ਪੱਠੇ ਹੋਣਗੇ, ਚਾਰਾ ਤੇ ਸਬਜ਼ੀ ਹੋਵੇਗੀ। ਪਾਣੀ ਦੇ ਹਾਲਾਤ ਜੇ ਹੁਣ ਕਹਿੰਦੇ ਆ ਮਗਰੂ ਪਿੱਛੋਂ ਪਾਣੀ ਛੱਡਿਆ ਗਿਆ ਪੌਂਗ ਡੈਮ ਤੇ ਭਾਖੜਾ ਡੈਮ ਤੋਂ, ਤੇ ਹੋ ਸਕਦਾ ਹੈ ਵੱਧ ਨੁਕਸਾਨ ਹੋਵੇਗਾ, ਕਿਉਂਕਿ ਉੱਚੀਆਂ ਥਾਵਾਂ ਤੇ ਇਹਦੇ ਹੁਣ ਫੁੱਟ ਅੱਧਾ ਹੈ ਲੈਵਲ, ਤੇ ਇਹ ਅੱਗੇ ਵੀ ਫਸਲਾਂ ਨੂੰ ਮਾਰ ਕਰ ਸਕਦਾ ਹੈ, ਜਿਹਦੇ ਵਿੱਚ ਕਾਫੀ ਜ਼ਿਆਦਾ ਹੋਰ ਨੁਕਸਾਨ ਵੱਧ ਜਾਵੇਗਾ। ਪਾਣੀ ਖੜਿਆ ਹੀ ਹੈ ਜੀ, ਜੇ ਹੁਣ ਪਿੱਛੋਂ ਪਾਣੀ ਹੋਰ ਛੱਡਣਗੇ ਤੇ ਪਾਣੀ ਵਧੇਗਾ, ਇਹ ਪਾਣੀ ਤਾਂ ਬਾਹਰ ਆਵੇਗਾ, ਫਸਲਾਂ ਹੋਰ ਨੁਕਸਾਨ ਹੋਣਗੇ। ਕੋਈ ਕਿਸ਼ਤੀ ਨਹੀਂ ਹੈਗੀ, ਕੋਈ ਬੇੜੀ ਨਹੀਂ ਹੈਗੀ ਜਿੰਨ ਜ਼ਿਮੀਂਦਾਰਾਂ ਲਈ, ਤਾਂ ਉਹ ਕਿਵੇਂ ਜਾਣਗੇ? ਹੁਣ ਟੂਬ ਤੇ ਜਾਣਗੇ ਤਾਂ ਜਾਨਾਂ ਦਾ ਨੁਕਸਾਨ ਹੈ। ਸਰਕਾਰ ਜੇ ਅਹ, ਆਮ ਆਦਮੀ ਤੋਂ ਆਮ ਆਦਮੀ ਸਰਕਾਰ ਚਾਹੁੰਦੇ ਸੀ ਲੋਕ, ਬਦਲਾਅ ਚਾਹੁੰਦੇ ਸੀ। ਜਿਸ ਦਿਨ ਦੀ ਸਰਕਾਰ ਆਈ ਹੈ, ਉਸ ਦਿਨ ਤੋਂ ਅਹ, ਪਾਣੀ ਦੀ ਸਮੱਸਿਆ ਵੱਧ ਰਹੀਆਂ ਨੇ। ਦੋ ਹਜ਼ਾਰ ਤੇਈ ਵਿੱਚ ਲੋਕਾਂ ਦੀ ਜ਼ਮੀਨਾਂ, ਅਜੇ ਤੱਕ ਸਾਡੀਆਂ ਜ਼ਮੀਨਾਂ ਖਰਾਬ ਹੋ ਚੁੱਕੀਆਂ ਨੇ, ਚਾਲੀ ਚਾਲੀ ਫੁੱਟ ਖੱਡੇ ਪੈ ਗਏ ਆ, ਰੇਤ ਰੇਤੋ ਰੇਤ ਹੋ ਗਈ ਹੈ ਸਾਰੀ, ਜਿਹੜੀ ਚੰਗੀ ਫਸਲ ਉਹ ਵੀ ਖਰਾਬ ਹੋ ਗਈ। ਤੇ ਇਹ ਸਰਕਾਰ ਨੇ ਤਾਂ ਘਾਟਾ ਹੀ ਦਿੱਤਾ ਪੰਜਾਬ ਦੇ ਕਿਸਾਨਾਂ ਨੂੰ। ਜਦੋਂ ਲੋੜ ਹੁੰਦੀ ਹੈ ਪਾਣੀ ਦੀ, ਉਦੋਂ ਜ਼ਿਮੀਂਦਾਰਾਂ ਨੂੰ ਨਹਿਰਾਂ ਖਾਲੀ ਹੁੰਦੀਆਂ ਨੇ, ਜ਼ਿਮੀਂਦਾਰਾਂ ਨੂੰ ਪਾਣੀ ਮਿਲਦਾ ਨਹੀਂ ਪੰਜਾਬ ਵਿੱਚ, ਤੇ ਜਦੋਂ ਨੁਕਸਾਨ ਦੀ ਵੇਲੇ ਅ, ਪੰਜਾਬ ਨੂੰ ਮਾਰ ਪੈਂਦੀ ਹੈ ਸਭ ਤੋਂ ਜ਼ਿਆਦਾ। ਇੱਕ ਇੱਕ ਏਕੜ ਤੇ ਵੀਹ ਵੀਹ ਹਜ਼ਾਰ ਦਾ ਖਰਚ ਕਰ ਹੀ ਚੁੱਕਾ ਜ਼ਿਮੀਂਦਾਰ, ਤੇ ਅੱਗੇ ਹੋਰ ਕਰਨਗੇ ਤੇ ਲਗਭਗ ਪੱਚੀ ਹਜ਼ਾਰ ਤੱਕ ਤਾਂ ਆਮ ਜਿਹੀ ਗੱਲ ਹੈ ਖਰਚਾ ਹੋ ਜਾਣਾ ਪੱਚੀ ਤੀਹ ਹਜ਼ਾਰ, ਤੇ ਘੱਟੋ ਘੱਟ ਤੀਹ ਹਜ਼ਾਰ ਮੁਆਵਜ਼ਾ, ਪੈਂਤੀ ਹਜ਼ਾਰ ਹੋਵੇ ਤਾਂ ਫੇਰ ਹੀ ਜ਼ਿਮੀਂਦਾਰ ਦਾ ਕਰਜ਼ਾ ਲਹਿ ਸਕਦਾ, ਨਹੀਂ ਤਾਂ ਨਹੀਂ।
ਦੋ ਹਜ਼ਾਰ ਤੇਈ ਵਿੱਚ ਹੜ੍ਹ ਆਇਆ ਸੀ, ਉਦੋਂ ਮੁਆਵਜ਼ਾ ਤਾਂ ਕਾਫੀ ਘੱਟ ਦਿੱਤਾ ਗਿਆ ਸੀ, ਤੇ ਉਹਨਾਂ ਜੇ ਮਿਲਿਆ ਇਸ ਵਾਰ ਤਾਂ ਕੀ ਬਣੇਗਾ ਲੋਕਾਂ ਦਾ?
ਹੋਰ ਤਾਂ ਲੋਕ ਵੀ ਆਪਸ ਵਿੱਚ ਹੀ ਇੱਕ ਦੂਜੇ ਨੂੰ ਦੋਸ਼ ਦੇਣਗੇ। ਮੁਆਵਜ਼ਾ ਸਰਕਾਰਾਂ ਕੋਲ ਸਭ ਕੁਝ ਹੁੰਦਾ ਹੈ, ਪਰ ਇਹ ਪਾਲਿਸੀਆਂ ਇਹਨਾਂ ਦੀ ਆਪਸ ਵਿੱਚ ਹੈਗੀਆਂ ਨੇ, ਮੀਟਿੰਗਾਂ ਇਹਨਾਂ ਦੀ ਹੋ ਜਾਂਦੀਆਂ ਨੇ ਵੀ ਆਪਾਂ ਇੰਨਾ ਕੁਝ ਦੇਣਾ ਹੈ, ਤੇ ਦੱਬਿਆ ਹੋਇਆ ਜੋ ਹੈ ਸਾਰਾ ਕਿਸਾਨਾਂ ਦੇ ਵੱਲੋਂ ਨਿਕਲਦਾ ਹੈ। ਆਖਰ ਤਾਂ ਮਾਰ ਕਿਸਾਨਾਂ ਨੂੰ ਪੈਣੀ ਹੈ। ਤੇ ਪਾਣੀ ਜੀ ਇਸ ਤਰ੍ਹਾਂ ਹੈ ਵੀ ਦਰਿਆ ਦਾ ਲੈਵਲ ਉੱਪਰ ਹੈ ਬਈ ਇਹ ਪਹਿਲਾਂ ਵੀ ਸਰਕਾਰ ਤੋਂ ਮੰਗ ਕੀਤੀ ਹੋਈ ਹੈ ਵੀ ਸਾਡਾ ਦਰਿਆ ਜਿਹੜਾ ਸਤਲੁਜ ਜਾਂ ਅਹ, ਕਾਵਾਂ ਵਾਲੀ ਪੱਤਨ ਪੈਂਦਾ ਹੈ, ਇਹ ਗਲਾਬੇ ਤੱਕ ਇਹਨੂੰ ਡੂੰਘਾ ਕੀਤਾ ਜਾਵੇ ਥੋੜਾ ਜਿਹਾ, ਵੀ ਜੋ ਕਿ ਲੋਕਾਂ ਨੇ ਜ਼ਮੀਨਾਂ ਬਣਾ ਲਈਆਂ, ਪੂਰ ਲਿਆ। ਜੇਕਰ ਅਗਰ ਪਾਣੀ ਵੱਧਦਾ ਹੈ ਤਾਂ ਉਹ ਵੀ ਪਾਣੀ ਇੱਧਰ ਮਾਰ ਕਰਦਾ ਹੈ। ਇਹਨੂੰ ਅੱਗੇ ਇੱਧਰ ਪੂਰਾ ਪਾਣੀ ਇੱਧਰ ਨਿਕਾਸ ਨਹੀਂ ਹੁੰਦਾ ਤਾਂ ਉਹ ਤਾਰਾਂ ਦੇ ਨਾਲੋਂ ਤਾਰਾਂ ਦੇ ਉੱਪਰੋਂ ਆਉਂਦਾ। ਜਾਂ ਤਾਂ ਬੰਨ ਪਾਇਆ ਜਾਵੇ, ਅੱਗੋਂ ਕੋਈ ਰੋਕਿਆ ਜਾਵੇ, ਤੇ ਫਿਰ ਤਾਂ ਇੱਥੇ ਫਸਲਾਂ ਬਚ ਸਕਦੀਆਂ ਨੇ ਇੰਨੇ ਪਾਣੀ ਨਾਲ, ਚੱਲ ਕੋਈ ਨੁਕਸਾਨ ਨਹੀਂ ਹੁੰਦਾ। ਤੇ ਪਰ ਲੇਕਿਨ ਅਗਰ ਜੇ ਇਹਨੂੰ ਤੋੜ ਤੱਕ ਆਪਣੇ ਤੇਜਰ ਵੇਲਾ ਤੱਕ, ਇਹ, ਗਲਾਬੇ ਤੋਂ ਲੈ ਕੇ ਅਹ, ਤੇਜਰ ਵੇਲਾ ਤੱਕ ਇਹਨੂੰ ਡੂੰਘਾ ਕੀਤਾ ਜਾਵੇ ਦਰਿਆ ਨੂੰ ਤੇ ਥੋੜੀ ਥੋੜੀ ਮੇੜ ਪੱਕੀ ਬਣਾਈ ਜਾਵੇ, ਫਿਰ ਵੀ ਫਸਲਾਂ ਬਚ ਸਕਦੀਆਂ ਨੇ।